ਜੇਕਰ ਤੁਸੀਂ YouTube ਤੋਂ ਅਰਨਿੰਗ ਕਰਨਾ ਚਾਹੁੰਦੇ ਹੋ, ਪੈਸੇ ਕਮਾਉਣਾ ਚਾਹੁੰਦੇ ਹੋ, ਤਾਂ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਮੈਂ ਅੱਜ ਅਜਿਹਾ ਆਈਡੀਆ ਦੱਸਣ ਲੱਗਾ ਤੁਹਾਨੂੰ। ਜੇਕਰ ਤੁਸੀਂ ਇਸ ਆਈਡੀਆ ਤੇ ਵਰਕ ਕਰਦੇ ਹੋ ਤਾਂ ਤੁਸੀਂ ਇੱਕ ਵੀਕ 'ਚ ਚੈਨਲ ਮੋਨੋਟਾਈਜ਼ ਕਰਕੇ ਅਰਨਿੰਗ ਕਰ ਸਕਦੇ ਹੋ। ਤੇ ਇੱਕ ਵੀ ਪੰਜਾਬੀ ਚੈਨਲ ਨਹੀਂ ਹੈਗਾ ਇਵੇਂ ਦੇ ਕੰਟੈਂਟ ਦੇ ਵਿੱਚ। ਫੋਰ ਐਗਜ਼ਾਮਪਲ ਇਹ ਚੈਨਲ ਵੇਖੋ ਤੁਸੀਂ, ਇਸ ਦੇ ਸੱਤ ਪੁਆਇੰਟ ਅੱਠ ਚਾਰ ਕੇ ਸਬਸਕ੍ਰਾਈਬਰ ਨੇ ਤੇ ਓਨਲੀ ਬਾਰਾਂ ਵੀਡੀਓ ਨੇ, ਤੇ ਵੀਡੀਓ ਤੇ ਵੀਹ ਵੇਖੋਗੇ ਤੁਸੀਂ ਕਿੰਨੇ ਨੇ। ਤੇ ਇਹ ਚੈਨਲ ਨੌਂ ਜੂਨ ਨੂੰ ਬਣਾਇਆ ਗਿਆ ਸੀ। ਸਭ ਤੋਂ ਵੱਡੀ ਗੱਲ, ਇਹ ਚੈਨਲ ਮੋਨੋਟਾਈਜ਼ ਹੈ, ਓਨਲੀ ਇੱਕ ਮਿੰਟ ਦੇ ਕਰੀਬ ਵੀਡੀਓ ਟਾਈਮ ਹੈ ਤੇ ਇਵੇਂ ਦੀ ਵੀਡੀਓ ਨੂੰ ਬਣਾਉਣਾ ਬਹੁਤ ਈਜ਼ੀ ਹੈ। ਵਿਦ ਐਕਸਪੀਰੀਅੰਸ ਤੁਹਾਨੂੰ ਦੱਸ ਰਿਹਾ ਹਾਂ, ਇਸ ਕੰਟੈਂਟ ਤੇ ਪੰਜਾਬੀ ਚੈਨਲ ਬਣਾਓ, ਸੌ ਪਰਸੈਂਟ ਚੈਨਲ ਅਰਨਿੰਗ ਕਰਕੇ ਦਊਗਾ। ਇੱਕ ਤਾਂ ਇਹ ਕੰਟੈਂਟ ਟ੍ਰੈਂਡਿੰਗ ਵਿੱਚ ਹੈ, ਦੂਜਾ ਲੋਕ ਬਹੁਤ ਪਸੰਦ ਕਰ ਰਹੇ ਨੇ। ਇਵੇਂ ਦੀ ਵੀਡੀਓ ਨੂੰ ਚਿੰਤਾ ਨਾ ਕਰੋ, ਸਟੈਪ ਬਾਈ ਸਟੈਪ ਸਾਰਾ ਪ੍ਰੋਸੈਸ ਦੱਸੂੰਗਾ ਕਿਵੇਂ ਆਪਣੇ ਚੈਨਲ ਨੂੰ ਮੋਨੋਟਾਈਜ਼ ਕਰ ਸਕਦੇ ਹੋ, ਅਰਨਿੰਗ ਕਰ ਸਕਦੇ ਹੋ। ਤੁਸੀਂ ਕਰਨਾ ਕੀ ਹੈ, ਪਲੇ ਸਟੋਰ ਦੇ ਵਿੱਚ ਆਪਣਾ ਓਪੇਰਾ ਬਰਾਊਜ਼ਰ ਨੂੰ ਡਾਊਨਲੋਡ ਕਰਕੇ ਓਪਨ ਕਰ ਲੈਣਾ ਆ ਤੇ ਓਪੇਰਾ ਬਰਾਊਜ਼ਰ ਦਾ ਇਦਾਂ ਦਾ ਇੰਟਰਫੇਸ ਤੁਹਾਡੇ ਸਾਹਮਣੇ ਓਪਨ ਹੋ ਜਾਵੇਗਾ। ਤੇ ਫਿਰ ਤੁਸੀਂ ਕਰਨਾ ਕੀ ਹੈ, ਨੈਕਸਟ ਤੇ ਬਸ ਫਿਰ ਸਕਿਪ ਸਕਿਪ ਕਰਦੇ ਜਾਣਾ ਆ ਤੁਸੀਂ। ਤੇ ਫਿਰ ਉੱਪਰ ਸਰਚ ਕਰਨਾ ਆ ਗੂਗਲ ਵਨ ਲਿਖ ਕੇ ਤੁਸੀਂ ਸਰਚ ਕਰ ਲਿਓ ਤੇ ਇੱਥੇ ਸਾਈਨ ਇਨ ਦਾ ਆਪਸ਼ਨ ਮਿਲਦਾ, ਸਾਈਨ ਇਨ ਕਰ ਲਿਓ। ਸਾਈਨ ਇਨ ਕਰਨ ਤੋਂ ਬਾਅਦ ਫਿਰ ਤੁਸੀਂ ਗੂਗਲ ਵਨ ਹੀ ਸਰਚ ਕਰਨਾ ਆ ਤੇ ਫਿਰ ਓਕੇ ਕਰ ਦੇਣਾ ਆ। ਓਕੇ ਕਰਨ ਤੋਂ ਬਾਅਦ ਇਵੇਂ ਦਾ ਇੰਟਰਫੇਸ ਤੁਹਾਡੇ ਸਾਹਮਣੇ ਓਪਨ ਹੋ ਜਾਵੇਗਾ ਤੇ ਜੀ ਨੀਚੇ ਲਿਖਿਆ ਨਾ ਗੂਗਲ A I Pro, ਇੱਥੇ ਤੁਸੀਂ ਸਟਾਰਟ ਕਰਨਾ ਆ। ਸਟਾਰਟ ਟ੍ਰਾਇਲ ਤੋਂ ਬਾਅਦ ਪੇ ਵਿਦ ਐਨੀ U P I ਤੇ ਕਰਨਾ, ਫਿਰ ਸਬਸਕ੍ਰਿਪਸ਼ਨ ਤੇ, ਫਿਰ ਸਬਸਕ੍ਰਿਪਸ਼ਨ ਤੇ ਤੇ ਫਿਰ ਕੰਟੀਨਿਊ ਕਰ ਦੇਣਾ ਆ। ਇਸ ਤੋਂ ਬਾਅਦ ਤੁਹਾਡੇ ਸਾਹਮਣੇ ਪੇਮੈਂਟ ਦਾ ਮੈਥਡ ਓਪਨ ਹੋ ਜਾਵੇਗਾ ਤੇ ਤੁਸੀਂ ਚਿੰਤਾ ਨਾ ਕਰਿਓ, ਓਨਲੀ ਤੁਹਾਡੇ ਦੋ ਰੁਪਏ ਡਿਡਕਟ ਹੋਣਗੇ, ਪਰ ਤੁਹਾਡੇ ਗੂਗਲ ਪੇ 'ਚ ਇਹ ਜੋ ਵੀ Paytm 'ਚ ਸ਼ੋ ਕਰੇਗਾ ਉੱਨੀ ਸੌ ਪਚਾਸ ਰੁਪਏ, ਤੇ ਪਰ ਟ੍ਰਾਇਲ ਦੇ ਵਿੱਚ ਤੁਹਾਡੇ ਦੋ ਰੁਪਏ ਡਿਡਕਟ ਹੋਣਗੇ, ਉਹ ਵੀ ਨਾਲ ਦੇ ਨਾਲ ਤੁਹਾਡੇ ਆ ਜਾਣਗੇ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੇਰੇ ਕੋਲ ਹੁਣ ਮੈਂ ਤੁਹਾਨੂੰ ਕਰਕੇ ਦਿਖਾਉਣਾ, ਉੱਨੀ ਸੌ ਪਚਾਸ ਰੁਪਏ ਸ਼ੋ ਕਰ ਰਿਹਾ, ਬਟ ਮੇਰੇ ਡਿਡਕਟ ਹੋਣਗੇ ਓਨਲੀ ਸਿਰਫ ਇਹਦੇ ਵਿੱਚੋਂ ਦੋ ਰੁਪਏ, ਕਿਉਂਕਿ ਮੈਂ ਪਹਿਲਾਂ ਵੀ ਆਪਣੀ ਦੋ ਤਿੰਨ ਆਈਡੀ ਅਟੈਚ ਕਰ ਚੁੱਕਿਆ ਹਾਂ। ਤੇ ਤੁਸੀਂ ਵੀ ਕਿਉਂਕਿ ਇੱਕ ਆਈਡੀ ਦੇ ਨਾਲ ਤੁਸੀਂ ਤਿੰਨ ਵਾਰ ਹੀ ਵੀਡੀਓ ਬਣਾ ਸਕਦੇ ਹੋ। ਹੁਣ ਮੈਂ ਆਪਣਾ ਪਾਸਵਰਡ ਵਗੈਰਾ ਫਿਲ ਕਰ ਦਿੰਨਾ ਆ ਤੇ ਬਸ ਇੱਥੇ ਪੇਮੈਂਟ ਆਪਣੀ ਸਕਸੈਸਫੁਲ ਹੋ ਜਾਊਗੀ। ਵੇਟ, ਤੇ ਡਨ ਹੋ ਗਈ ਸਾਡੀ ਪੇਮੈਂਟ ਤੇ ਓਨਲੀ ਸਿਰਫ ਦੋ ਰੁਪੀਸ ਹੀ ਚਾਰਜੇਸ ਲੱਗਿਆ ਤੇ ਅਸੀਂ ਸਬਸਕ੍ਰਿਪਸ਼ਨ ਮਿਲ ਗਿਆ। ਇਸ ਤੋਂ ਬਾਅਦ ਇਵੇਂ ਯੂਜ਼ ਪ੍ਰੋ A I ਤੇ ਕਰ ਲੈਣਾ ਆ ਤੁਸੀਂ। ਓਕੇ ਕਰਨ ਤੋਂ ਬਾਅਦ ਇਵੇਂ ਦਾ ਇੰਟਰਫੇਸ ਆ ਜਾਵੇਗਾ ਤੇ ਤੁਸੀਂ ਇਸ ਨੂੰ ਇੱਕ ਗੱਲ ਯਾਦ ਰੱਖਿਓ, ਤੁਸੀਂ V P N ਜ਼ਰੂਰ ਅਟੈਚ ਕਰ ਲੈਣਾ, ਕਿਉਂਕਿ V P N ਤੋਂ ਬਾਅਦ ਚੱਲੇਗਾ ਨਹੀਂ, ਕਿਉਂਕਿ ਇਹ ਓਨਲੀ ਅਮਰੀਕਾ ਵਿੱਚ ਹੀ ਹਲੇ ਲਾਂਚ ਹੋਇਆ। ਤੇ ਇੱਥੇ ਆਪਸ਼ਨ ਹੁੰਦਾ ਜਿੱਥੇ ਪ੍ਰੋਫਾਈਲ ਦਾ ਆਪਸ਼ਨ ਬਣਿਆ, ਇੱਥੇ ਨੀਚੇ ਨਾ V P N ਦਾ ਆਪਸ਼ਨ ਹੁੰਦਾ, V P N on ਕਰ ਲਿਓ, ਅਮਰੀਕਾ ਅਟੈਚ ਕਰ ਲਿਓ। ਤੇ ਹੁਣ ਮੈਂ ਤੁਹਾਨੂੰ ਵੀਡੀਓ ਜਨਰੇਟ ਕਰਕੇ ਦਿਖਾਉਣਾ ਇਹਦੇ ਵਿੱਚੋਂ। ਤੇ ਤੁਸੀਂ ਚੈਟ G P T ਤੋਂ ਕਿਵੇਂ ਦਾ ਵੀ ਪ੍ਰੋਮਪਟ ਲਿਖਵਾ ਸਕਦੇ ਹੋ, ਜਿਵੇਂ ਦੀ ਤੁਸੀਂ ਵੀਡੀਓ ਚਾਹੋ ਉਹਨੂੰ ਸਿਰਫ ਤੁਸੀਂ ਲਿਖਣਾ ਆ ਵੀ ਐਦਾਂ ਇੱਕ ਮੰਕੀ ਵਿਲੇਜ ਪੰਜਾਬ, ਕੁਝ ਵੀ ਤੁਸੀਂ ਲਿਖੋਗੇ ਨਾ ਉਹ ਤੁਹਾਨੂੰ ਪ੍ਰੋਮਪਟ ਬਣਾ ਦੇਵੇਗਾ, ਜਿੱਦਾਂ ਮੈਂ ਪ੍ਰੋਮਪਟ ਤਿਆਰ ਕੀਤਾ ਸੀ ਚੈਟ G P T ਤੋਂ। ਤੇ ਹੁਣ ਦੇਖੋ ਸਾਡੀ ਵੀਡੀਓ ਬਣ ਕੇ ਰੈਡੀ ਹੋ ਚੁੱਕੀ ਆ, ਸਿਰਫ ਦੋ ਮਿੰਟ ਲੈਂਦਾ, ਜ਼ਿਆਦਾ ਟਾਈਮ ਨਹੀਂ। ਤੇ ਓਨਲੀ ਤੁਸੀਂ ਸਭ ਤੋਂ ਪਹਿਲਾਂ ਇਸ ਨੂੰ ਡਾਊਨਲੋਡ ਕਰਨ ਲਈ V P N off ਕਰਨਾ ਤੇ ਫਿਰ ਉੱਥੇ ਰੀਲੋਡ ਦਾ ਆਪਸ਼ਨ ਹੁੰਦਾ, ਉਸ ਨੂੰ ਓਕੇ ਕਰਨ ਤੋਂ ਬਾਅਦ ਇਹ ਵੀਡੀਓ ਸਾਡੀ ਰੈਡੀ ਤੇ ਔਨ ਕਰਕੇ ਦੇਖੋ।
अरे बहन जी, मुखर्जी नगर चलना है तो चलो, सिर्फ दस रुपए में छोड़ दूंगा।
ਤਾਂ ਦੋਸਤੋ, ਮੇਰਾ ਤੁਹਾਨੂੰ ਇਹੀ ਕਹਿਣਾ ਸੀ ਕਿ ਤੁਸੀਂ ਵੀ ਅਰਨਿੰਗ ਕਰ ਸਕਦੇ ਹੋ, ਬਹੁਤ ਈਜ਼ੀ ਵੇ ਹੈ, ਆਰਾਮ ਨਾਲ ਪੈਸੇ ਕਮਾ ਸਕਦੇ ਹੋ, ਬਸ ਥੋੜਾ ਐਫਰਟ ਲੱਗੂਗਾ ਤੇ ਆਰਾਮ ਨਾਲ ਇਦਾਂ ਦੀ ਚੈਨਲ ਗਰੋਥ ਵੀ ਕਰੂਗਾ। ਇਹ ਮੌਕਾ ਆ, ਮੌਕੇ ਸਾਹਮਣੇ ਚਾਹੀਦੇ ਆ। ਇਹ ਟ੍ਰੈਂਡਿੰਗ ਦੇ ਵਿੱਚ ਆ ਤੇ ਲੋਕ ਬਹੁਤ ਪਸੰਦ ਕਰ ਰਹੇ ਨੇ। ਜੇਕਰ ਤੁਹਾਨੂੰ ਕੋਈ ਵੀ ਹੈਲਪ ਚਾਹੀਦੀ ਹੋਈ ਇਸ ਵਿਸ਼ੇ ਦੇ ਉੱਤੇ ਤੇ ਮੈਨੂੰ ਕਮੈਂਟ ਕਰ ਲਿਓ, ਮੈਂ ਤੁਹਾਡੀ ਪੂਰੀ ਹੈਲਪ ਕਰੂੰਗਾ। ਤਦ ਤੱਕ ਚੈਨਲ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਤੇ ਦੂਜਿਆਂ ਨਾਲ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਧੰਨਵਾਦ ਦੋਸਤੋ।